ਕਹਿੰਦੇ ਹਨ, ਦਾਣੇ ਦਾਣੇ ਦੇ ਉੱਪਰ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਕਿਸੇ ਦੇ ਭਾਗਾਂ ਦਾ ਕਿਸੇ ਦੇ ਕੋਲੋਂ ਕੋਈ ਖੋਹ ਨਹੀਂ ਸਕਦਾ ਅਤੇ ਕੋਈ ਕਿਸੇ ਨੂੰ ਬਿਨਾਂ ਭਾਗਾਂ ਤੋਂ ਦੇ ਨਹੀਂ ਸਕਦਾ। ਆਓ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਦੋ ਕਹਾਣੀਆਂ ਦੁਆਰਾ ਜਾਣੀਏ। ਇੱਕ ਵਾਰ ਇੱਕ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਫਕੀਰ, ਸਬਰ ਸੰਤੋਖ ਰੱਖਣ ਵਾਲਾ, ਇਹ ਹੋਕਾ ਦਿੰਦਾ ਜਾ ਰਿਹਾ ਸੀ ਕਿ ਦਾਣੇ ਦਾਣੇ ਦੇ ਉੱਪਰ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਜਦ ਉਸ ਦੀ ਇਹ ਆਵਾਜ਼ ਇੱਕ ਜ਼ਿਮੀਂਦਾਰ ਦੇ ਕੰਨਾਂ ਦੇ ਵਿੱਚ ਪਈ, ਜਿਸ ਨੇ ਉਸ ਸਮੇਂ ਉਸ ਫਕੀਰ ਦੀ ਆਵਾਜ਼ ਸੁਣ ਕੇ ਇਹ ਤਰਕ ਕੀਤੀ, ਆਖਣ ਲੱਗਾ, ਇੱਦਾਂ ਕਿਵੇਂ ਹੋ ਸਕਦਾ ਹੈ? ਜਿਸ ਦੇ ਕੋਲ ਚੀਜ਼ ਹੈ ਉਸੇ ਦੀ ਹੈ, ਉਹਦੇ ਉੱਤੇ ਹੋਰ ਕਿਸੇ ਦਾ ਨਾਮ ਕਿੱਦਾਂ ਹੋ ਸਕਦਾ ਹੈ? ਤਾਂ ਫਕੀਰ ਨੇ ਆਖਿਆ ਕਿ ਨਹੀਂ, ਜਿਸ ਦੀ ਵਸਤੂ ਹੈ ਪਰਮੇਸ਼ਰ ਨੇ ਉਸ ਦਾ ਹੀ ਨਾਮ ਉਸ ਦੇ ਉੱਪਰ ਲਿਖਿਆ ਹੈ। ਤਾਂ ਉਸ ਫਕੀਰ ਨੂੰ ਝੂਠਾ ਸਾਬਤ ਕਰਨ ਵਾਸਤੇ ਉਸ ਜ਼ਿਮੀਂਦਾਰ ਨੇ ਆਖਿਆ ਕਿ ਆਹ ਵੇਖ, ਮੈਂ ਤੇਰੇ ਸਾਹਮਣੇ ਆਹ ਛੱਲੀ ਤੋੜੀ ਹੈ, ਮੈਂ ਤੈਨੂੰ ਦੱਸਦਾ ਕਿ ਇਸ ਦੇ ਉੱਪਰ ਮੇਰਾ ਨਾਮ ਲਿਖਿਆ, ਤੇਰੇ ਰੱਬ ਨਾਲੋਂ ਤੇ ਮੈਨੂੰ ਜ਼ਿਆਦਾ ਪਤਾ। ਵੇਖੀਂ, ਤੇਰੇ ਸਾਹਮਣੇ ਮੈਂ ਇਹ ਛੱਲੀ ਖਾਊਂਗਾ, ਜੇ ਇਸ ਦੇ ਉੱਪਰ ਕਿਸੇ ਹੋਰ ਦਾ ਨਾਮ ਲਿਖਿਆ ਹੈ ਤਾਂ ਉਹ ਖਾ ਕੇ ਵਿਖਾਵੇ। ਜਦ ਇਹ ਉਸਨੇ ਫਕੀਰ ਦੇ ਨਾਲ ਜਿੱਦ ਕੀਤੀ ਤੇ ਛੱਲੀ ਖਾਣੀ ਸ਼ੁਰੂ ਕਰ ਦਿੱਤੀ। ਜਦੋਂ ਉਹ ਛੱਲੀ ਖਾ ਰਿਹਾ ਸੀ ਤਾਂ ਉਸ ਦੇ ਵਿੱਚੋਂ ਦੋ ਦਾਣੇ ਜੋ ਛੱਲੀ ਦੇ ਸਨ, ਐਸਾ ਉਸ ਨੂੰ ਸਾਹ ਆਇਆ ਕਿ ਉਹ ਨੱਕ ਨੂੰ ਚੜ੍ਹ ਗਏ ਨੇ। ਜਦੋਂ ਨੱਕ ਨੂੰ ਚੜ੍ਹ ਗਏ, ਉਸ ਦਾ ਸਾਹ ਆਉਣਾ ਬੰਦ ਹੋ ਗਿਆ, ਹੱਥਾਂ ਪੈਰਾਂ ਦੀ ਪੈ ਗਈ ਹੈ। ਛੇਤੀ ਨਾਲ ਉਸ ਨੂੰ ਚੁੱਕ ਕੇ ਹੌਸਪੀਟਲ ਦੇ ਵਿੱਚ ਲੈ ਗਏ। ਜਦ ਹੌਸਪੀਟਲ ਦੇ ਵਿੱਚ ਲੈ ਕੇ ਗਏ ਤਾਂ ਉਸ ਵੇਲੇ ਡਾਕਟਰਾਂ ਨੇ ਉਸ ਨੂੰ ਕੋਈ ਐਸੀ ਦਵਾਈ ਦਿੱਤੀ ਜਿਸ ਦੇ ਨਾਲ ਇਸ ਨੂੰ ਨਿੱਛਾਂ ਆਉਣ ਅਤੇ ਇਸ ਦਾ ਖਾਧਾ ਹੋਇਆ ਜੋ ਨਾਸਾਂ ਨੂੰ ਦਾਣਾ ਚੜ੍ਹਿਆ ਹੈ ਉਹ ਬਾਹਰ ਨਿਕਲ ਆਵੇ। ਜਦੋਂ ਜ਼ੋਰ ਦੇ ਨਾਲ ਨਿੱਛ ਇਸ ਆਦਮੀ ਨੇ ਮਾਰੀ, ਉਹ ਦਾਣੇ ਨੱਕ ਦੇ ਵਿੱਚੋਂ ਬਾਹਰ ਨਿਕਲੇ ਨੇ।
ਹੋਸਪਿਟਲ ਦੇ ਵਿੱਚ ਜੋ ਬਾਹਰ ਦਰਵਾਜ਼ੇ ਦੇ ਕੋਲ ਹੀ ਬਰਾਂਡੇ ਦੇ ਵਿੱਚ ਪੰਛੀ ਬੈਠਾ ਸੀ, ਉਹ ਦਾਣੇ ਜ਼ੋਰ ਦੇ ਨਾਲ ਜਦੋਂ ਨਿਕਲੇ, ਬਾਹਰ ਡਿੱਗੇ, ਉਹ ਉਸੇ ਵੇਲੇ ਪੰਛੀ ਉਹ ਦਾਣੇ ਚੁੱਕ ਕੇ ਖਾ ਗਿਆ। ਤਦ ਇਸ ਜ਼ਿਮੀਂਦਾਰ ਨੇ ਆਖਿਆ ਕਿ ਮੈਨੂੰ ਫਲਾਨੇ ਫਕੀਰ ਦੇ ਨਾਲ ਮਿਲਾਓ, ਜਾਂ ਫਿਰ ਦੁਬਾਰਾ ਉਸ ਦੇ ਨਾਲ ਮਿਲਾਪ ਹੋਇਆ ਤਾਂ ਆਖਣ ਲੱਗਾ ਕਿ ਤੁਸੀਂ ਠੀਕ ਆਖਦੇ ਸੀ, ਮੈਂ ਗਲਤ ਸਾਂ, ਸੱਚਮੁੱਚ ਹੀ ਦਾਣੇ ਦਾਣੇ ਦੇ ਉੱਪਰ ਖਾਣ ਵਾਲੇ ਦਾ ਉਸ ਪਰਮੇਸ਼ਰ ਨੇ ਨਾਂ ਲਿਖਿਆ ਹੋਇਆ ਹੈ। ਭਾਵੇਂ ਮੈਂ ਇਸ ਗੱਲ ਦੀ ਜਿੱਦ ਕੀਤੀ, ਪਰ ਮੈਂ ਕਿਸੇ ਦੇ ਭਾਗਾਂ ਦਾ ਇੱਕ ਦਾਣਾ ਵੀ ਵੱਧ ਨਹੀਂ ਖਾ ਸਕਿਆ। ਸੋ ਇਸੇ ਤਰ੍ਹਾਂ ਇੱਕ ਪੁਰਾਤਨ ਇਤਿਹਾਸ ਦੇ ਵਿੱਚੋਂ ਵੀ ਹਵਾਲਾ ਮਿਲਦਾ ਹੈ, ਜੋ ਕ੍ਰਿਸ਼ਨ ਭਗਵਾਨ ਸੀ, ਉਸ ਦਾ ਦੋਸਤ, ਉਸ ਦਾ ਮਿੱਤਰ ਸੁਦਾਮਾ ਸੀ। ਸੁਦਾਮਾ ਜੋ ਕਿ ਆਪਣੇ ਧਰਮ ਦੀ ਪਾਲਣਾ ਕਰਦਾ ਸੀ, ਉਹ ਪੰਜਾਂ ਘਰਾਂ ਦੇ ਵਿੱਚੋਂ ਰੋਜ਼ ਭਿੱਖਿਆ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇਹ ਉਸ ਦਾ ਬ੍ਰਾਹਮਣ ਧਰਮ ਸੀ। ਇਹ ਉਸ ਦਾ ਸੰਕਲਪ ਸੀ ਕਿ ਜੇਕਰ ਪੰਜਾਂ ਘਰਾਂ ਦੇ ਵਿੱਚੋਂ ਮੈਨੂੰ ਕੁਝ ਖੈਰ ਮਿਲ ਗਈ ਤਾਂ ਮੈਂ ਖਾ ਲਵਾਂਗਾ, ਜੇਕਰ ਨਾ ਮਿਲੀ ਤਾਂ ਛੇਵੇਂ ਘਰ ਦੇ ਵਿੱਚ ਨਹੀਂ ਜਾਵਾਂਗਾ। ਸੋ ਇਸ ਤਰ੍ਹਾਂ ਬਹੁਤ ਜ਼ਿਆਦਾ ਦਿਨ ਬੀਤ ਚੁੱਕੇ ਹਨ। ਸੁਦਾਮਾ ਪੰਜਾਂ ਘਰਾਂ ਦੇ ਵਿੱਚ ਮੰਗਣ ਵਾਸਤੇ ਜਾਂਦਾ ਹੈ, ਪਰ ਖੈਰ ਨਹੀਂ ਮਿਲਦੀ। ਪਰ ਉਸਨੇ ਆਪਣਾ ਸਬਰ ਸੰਤੋਖ ਕਾਇਮ ਰੱਖਿਆ, ਆਪਣੇ ਧਰਮ 'ਤੇ ਚੱਲਿਆ ਕਿ ਮੈਂ ਛੇਵੇਂ ਘਰ ਨਹੀਂ ਜਾਵਾਂਗਾ। ਜਦੋਂ ਉਸ ਨੂੰ ਇਸ ਤਰ੍ਹਾਂ ਆਪਣੇ ਧਰਮ ਦੇ ਵਿੱਚ ਬਣਿਆ ਹੋਇਆ ਵੇਖਿਆ ਤਾਂ ਦੱਸਦੇ ਹਨ, ਲక్ష్ਮੀ ਮਾਤਾ ਨੇ ਕ੍ਰਿਸ਼ਨ ਭਗਵਾਨ ਤਾਈਂ ਆਖਣਾ ਕੀਤਾ ਕਿ ਤੁਹਾਡਾ ਮਿੱਤਰ ਹੈ, ਤੁਸੀਂ ਇਸ ਵਾਸਤੇ ਕੁਝ ਕਰਦੇ ਨਹੀਂ। ਤਾਂ ਕ੍ਰਿਸ਼ਨ ਜੀ ਆਖਣ ਲੱਗੇ, ਜਦੋਂ ਉਸ ਦੇ ਭਾਗਾਂ ਦੇ ਵਿੱਚ ਉਸ ਨੂੰ ਕੁਝ ਮਿਲਣਾ ਲਿਖਿਆ ਹੋਇਆ, ਉਦੋਂ ਆਪਣੇ ਆਪ ਹੀ ਉਹਨੂੰ ਮਿਲ ਜਾਵੇਗਾ। ਤਾਂ ਲక్ష్ਮੀ ਨੇ ਜਿੱਦ ਕੀਤੀ, ਆਖਣ ਲੱਗੀ, ਨਹੀਂ, ਉਸ ਨੂੰ ਕੁਝ ਨਾ ਕੁਝ ਜ਼ਰੂਰ ਦੇਣਾ ਚਾਹੀਦਾ, ਉਹਦੇ ਬੱਚੇ ਘਰ ਦੇ ਵਿੱਚ ਭੁੱਖੇ ਬੈਠੇ ਨੇ। ਤਾਂ ਕ੍ਰਿਸ਼ਨ ਭਗਵਾਨ ਆਖਣ ਲੱਗੇ, ਉਸ ਦੇ ਭਾਗਾਂ ਦੇ ਵਿੱਚ ਬਹੁਤ ਕੁਝ ਹੈ, ਪਰ ਸਮਾਂ ਆਉਣ 'ਤੇ ਉਸ ਨੂੰ ਪ੍ਰਾਪਤ ਹੋਵੇਗਾ। ਸੋ ਜਦੋਂ ਇਸ ਤਰ੍ਹਾਂ ਗੱਲਾਂ ਲక్ష్ਮੀ ਜੀ ਨੇ ਸੁਣੀਆਂ, ਉਸ ਵੇਲੇ ਉਸਨੇ ਆਖਿਆ ਕਿ ਜੇਕਰ ਤੁਸੀਂ ਕੁਝ ਨਹੀਂ ਕਰ ਸਕਦੇ, ਭਾਗਾਂ 'ਤੇ ਹੀ ਗੱਲ ਛੱਡ ਰਹੇ ਜੇ, ਤਾਂ ਫਿਰ ਮੈਂ ਹੁਣ ਕੋਈ ਕਰਾਮਾਤ ਵਿਖਾਵਾਂਗੀ, ਤੁਸੀਂ ਵੇਖਿਓ ਕਿ ਇਸ ਨੂੰ ਕੁਝ ਮਿਲਦਾ ਕਿਉਂ ਨਹੀਂ। ਸੋ ਇਸੇ ਤਰ੍ਹਾਂ ਸੁਦਾਮਾ ਸਵੇਰ ਦੇ ਸਮੇਂ ਭਿੱਖਿਆ ਮੰਗਣ ਵਾਸਤੇ ਘਰੋਂ ਰਵਾਨਾ ਹੋਇਆ। ਆਪਣੇ ਧਰਮ ਦੇ ਅਨੁਸਾਰ ਉਹ ਚਾਰ ਘਰਾਂ ਦੇ ਵਿੱਚ ਜਾ ਚੁੱਕਾ ਹੈ। ਜਦੋਂ ਚਾਰ ਘਰ ਉਸ ਨੇ ਭਿੱਖਿਆ ਮੰਗਣੀ ਕੀਤੀ, ਪਰ ਕਿਤੋਂ ਵੀ ਖੈਰ ਨਾ ਪਈ। ਹੁਣ ਪੰਜਵੇਂ ਘਰ ਜਾਣ ਦੀ ਵਾਰੀ ਆਈ। ਸੋ ਸੁਦਾਮੇ ਨੇ ਇਸ ਆਖਰੀ ਘਰ ਜਾਣਾ ਸੀ। ਜੇਕਰ ਇੱਥੋਂ ਭਿੱਖਿਆ ਮਿਲ ਜਾਵੇ, ਜੇਕਰ ਇੱਥੋਂ ਭਿੱਖਿਆ ਮਿਲ ਜਾਵੇ ਤਾਂ ਸੁਦਾਮੇ ਨੇ ਕੁਝ ਖਾਣਾ ਸੀ, ਨਹੀਂ ਤੇ ਫਿਰ ਅੱਜ ਭੁੱਖਿਆਂ ਹੀ ਗੁਜ਼ਾਰਾ ਕਰਨਾ ਸੀ ਉਸ ਨੇ ਤੇ ਉਸ ਦੇ ਪਰਿਵਾਰ ਨੇ। ਸੋ ਹੁਣ ਲక్ష్ਮੀ ਜੀ ਨੇ ਕੀ ਕੀਤਾ, ਜਿਸ ਘਰ ਉਹ ਭਿੱਖਿਆ ਮੰਗਣ ਵਾਸਤੇ ਗਿਆ, ਉਸ ਘਰ ਦੀ ਔਰਤ ਦੇ ਮਨ ਦੇ ਵਿੱਚ ਆਪਣੇ ਪ੍ਰਤਾਪ ਦੁਆਰਾ ਇਸ ਨੇ ਦਇਆ ਭਰ ਦਿੱਤੀ ਹੈ। ਤਾਂ ਉਸ ਨੇ ਜਦੋਂ ਸੁਦਾਮੇ ਦਾ ਆਵਾਜ਼ਾ ਸੁਣਿਆ, ਛੇਤੀ ਨਾਲ ਸੁਦਾਮੇ ਨੂੰ ਆਵਾਜ਼ ਮਾਰੀ, ਆਖਣ ਲੱਗੀ, ਆਓ ਜੀ ਬੈਠੋ। ਉਸ ਨੇ ਸੁਦਾਮੇ ਨੂੰ ਖਾਣ ਵਾਸਤੇ ਚੌਲ ਬਣਾ ਕੇ ਦਿੱਤੇ, ਨਾਲ ਹੋਰ ਪਕਵਾਨ ਦਿੱਤਾ। ਆਖਣ ਲੱਗੀ ਕਿ ਆਪ ਜੀ ਛਕੋ ਅਤੇ ਤੁਹਾਡੇ ਘਰ ਦੇ ਵਿੱਚ ਪਰਿਵਾਰ ਦੇ ਮੈਂਬਰ ਹੋਰ ਵੀ ਹੋਣਗੇ, ਮੈਂ ਉਹਨਾਂ ਵਾਸਤੇ ਵੀ ਤੁਹਾਨੂੰ ਅੰਨ ਬਣਾ ਕਰਕੇ ਦਿੰਦੀ ਹਾਂ। ਸੋ ਸੁਦਾਮਾ ਬੜਾ ਖੁਸ਼ ਹੋਇਆ, ਪਰ ਸੁਦਾਮੇ ਨੇ ਵਿਚਾਰ ਕੀਤੀ ਕਿ ਕਈ ਦਿਨ ਬੀਤ ਚੁੱਕੇ ਹਨ, ਨਾ ਤੇ ਮੈਂ ਕੁਝ ਖਾਧਾ ਹੈ, ਨਾ ਮੇਰੇ ਪਰਿਵਾਰ ਨੇ ਖਾਧਾ ਹੈ। ਇਸ ਕਰਕੇ ਜੋ ਕੁਝ ਵੀ ਮਿਲਦਾ ਹੈ ਮੈਂ ਇੱਥੇ ਇਕੱਲਾ ਨਹੀਂ ਖਾਵਾਂਗਾ, ਸਾਰੇ ਆਪਾਂ ਇਕੱਠੇ ਬੈਠ ਕੇ ਖਾਵਾਂਗੇ। ਸੁਦਾਮੇ ਨੇ ਉਸ ਔਰਤ ਦੇ ਘਰ ਦੇ ਵਿੱਚ ਬੈਠ ਕੇ ਕੁਝ ਨਾ ਖਾਧਾ। ਆਖਣ ਲੱਗਾ ਕਿ ਜਿੱਥੇ ਮੇਰੇ ਪਰਿਵਾਰ ਵਾਸਤੇ ਤੁਸੀਂ ਮੈਨੂੰ ਭੋਜਨ ਦੇਣਾ ਹੈ, ਉਸ ਦੇ ਨਾਲ ਹੀ ਮੇਰਾ ਵੀ ਭੋਜਨ ਬੰਨ੍ਹ ਦਿਓ, ਮੈਂ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਖਾਵਾਂਗਾ। ਸੋ ਉਸ ਔਰਤ ਨੇ ਇਸ ਤਰ੍ਹਾਂ ਹੀ ਕੀਤਾ। ਜਦੋਂ ਸੁਦਾਮੇ ਦੇ ਪੱਲੇ ਦੇ ਨਾਲ ਉਸ ਨੇ ਇਸ ਪਦਾਰਥ ਬੰਨ੍ਹ ਦਿੱਤੇ, ਚੌਲ ਬੰਨ੍ਹ ਦਿੱਤੇ, ਤੇ ਸੁਦਾਮਾ ਉਹ ਅੰਨ ਵਾਲੀ ਝੋਲੀ ਲੈ ਕਰਕੇ ਤੁਰਿਆ ਆ ਰਿਹਾ ਹੈ।
ਰਸਤੇ ਦੇ ਵਿੱਚ ਬੜਾ ਹੀ ਖੁਸ਼ ਆ ਰਿਹਾ ਹੈ ਕਿ ਅੱਜ ਰੱਜ ਕੇ ਮੈਂ ਅਤੇ ਮੇਰਾ ਪਰਿਵਾਰ ਭੋਜਨ ਖਾਵਾਂਗੇ। ਸੋ ਰਸਤੇ ਦੇ ਵਿੱਚ ਬੱਚੇ ਖੇਡ ਰਹੇ ਸਨ। ਜਦੋਂ ਸੁਦਾਮਾ ਉਹਨਾਂ ਬੱਚਿਆਂ ਦੇ ਕੋਲੋਂ ਗੁਜ਼ਰਿਆ ਤਾਂ ਖੇਡਦਿਆਂ ਖੇਡਦਿਆਂ ਬੜੇ ਜ਼ੋਰ ਦੇ ਨਾਲ ਇੱਕ ਬੱਚੇ ਦੀ ਟੱਕਰ ਸੁਦਾਮੇ ਦੇ ਨਾਲ ਹੋਈ, ਤਾਂ ਉਹ ਜੋ ਅੰਨ ਸੁਦਾਮੇ ਦੇ ਕੋਲ ਸੀ ਉਹ ਸਾਰਾ ਧਰਤੀ 'ਤੇ ਡਿੱਗ ਪਿਆ। ਜਦੋਂ ਧਰਤੀ 'ਤੇ ਡਿੱਗਾ, ਉਸੇ ਵੇਲੇ ਹੀ ਕੁਝ ਕੁੱਤੇ ਆ ਕੇ ਉਸ ਅੰਨ ਨੂੰ ਖਾਣ ਲੱਗ ਪਏ। ਤਾਂ ਕ੍ਰਿਸ਼ਨ ਭਗਵਾਨ ਨੇ ਲక్ష్ਮੀ ਨੂੰ ਆਖਿਆ ਕਿ ਵੇਖ, ਭਾਵੇਂ ਤੂੰ ਸੁਦਾਮੇ ਨੂੰ ਅੰਨ ਦਵਾ ਦਿੱਤਾ ਸੀ, ਪਰ ਅਸਲ ਦੇ ਵਿੱਚ ਇਹ ਜੋ ਅੰਨ ਉਸ ਔਰਤ ਨੇ ਸੁਦਾਮੇ ਨੂੰ ਦਿੱਤਾ ਸੀ, ਇਹ ਇਹਨਾਂ ਕੁੱਤਿਆਂ ਦੇ ਭਾਗਾਂ ਦੇ ਵਿੱਚ ਸੀ, ਇਹ ਇਹਨਾਂ ਕੁੱਤਿਆਂ ਨੇ ਖਾਣਾ ਸੀ। ਜੇਕਰ ਇਹਨਾਂ ਦੇ ਭਾਗਾਂ ਦੇ ਵਿੱਚੋਂ ਤੂੰ ਕੱਟ ਕੇ ਸੁਦਾਮੇ ਨੂੰ ਦਵਾ ਵੀ ਦਿੱਤਾ, ਪਰ ਫਿਰ ਵੀ ਉਹਨਾਂ ਤੱਕ ਇਹ ਅੰਨ ਜੋ ਹੈ ਇਹ ਪਰਮੇਸ਼ਰ ਨੇ ਪਹੁੰਚਾ ਦਿੱਤਾ ਹੈ। ਸੋ ਇਸ ਤਰ੍ਹਾਂ ਜੋ ਪਰਮੇਸ਼ਰ ਦੇ ਪਿਆਰੇ ਹਨ, ਭਰੋਸਾ ਰੱਖਣ ਵਾਲੇ, ਉਹ ਇਸ ਤਰ੍ਹਾਂ ਸਬਰ ਸੰਤੋਖ ਰੱਖਦੇ ਹਨ ਕਿ ਜੋ ਸਾਨੂੰ ਰੱਬ ਨੇ ਦੇ ਦਿੱਤਾ ਹੈ ਉਹ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ, ਅਤੇ ਜੇ ਕੋਈ ਖੋਹਣ ਦਾ ਯਤਨ ਵੀ ਕਰੇ ਉਸ ਨੂੰ ਉਹਦੇ ਭਾਗਾਂ ਤੋਂ ਬਿਨਾਂ ਕੁਝ ਮਿਲ ਨਹੀਂ ਸਕਦਾ। ਕਿਉਂਕਿ ਜੋ ਕੁਝ ਆਪਾਂ ਖਾਂਦੇ ਹਾਂ, ਜੋ ਕੁਝ ਆਪਾਂ ਵਰਤਦੇ ਹਾਂ, ਇੱਕ ਇੱਕ ਚੀਜ਼ ਦੇ ਉੱਤੇ ਉਸ ਪਰਮੇਸ਼ਰ ਨੇ ਉਸ ਚੀਜ਼ ਨੂੰ ਵਰਤਣ ਵਾਲੇ ਦਾ, ਉਸ ਨੂੰ ਖਾਣ ਵਾਲੇ ਦਾ ਨਾਮ ਲਿਖਿਆ ਹੋਇਆ ਹੈ। ਇਹ ਅਟੱਲ ਸੱਚਾਈ ਹੈ। ਸੋ ਉਹ ਪਰਮੇਸ਼ਰ ਤੇ ਐਸਾ ਹੈ ਜੋ ਪੱਥਰਾਂ ਦੇ ਵਿੱਚ ਵੀ ਜੀਵ ਪੈਦਾ ਹੋਏ ਨੇ, ਉਹਨਾਂ ਨੂੰ ਵੀ ਉੱਥੇ ਹੀ ਰੋਜੀ ਰੋਟੀ ਆਪਣੇ ਢੰਗ ਦੇ ਨਾਲ ਦੇ ਰਿਹਾ ਹੈ। ਇਸ ਕਰਕੇ ਸਦਾ ਹੀ ਉਸ ਦੀ ਰਜ਼ਾ ਦੇ ਵਿੱਚ ਸਬਰ ਸੰਤੋਖ ਰੱਖ ਕੇ, ਉਸ 'ਤੇ ਭਰੋਸਾ ਰੱਖ ਕੇ, ਧਰਮ ਦੀ ਕਿਰਤ ਕਰਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ। ਗੁਰੂ ਕਿਰਪਾ ਕਰੇ, ਇੱਦਾਂ ਦੇ ਜੀਵਨ ਬਤੀਤ ਕਰਨ ਵਾਲਿਆਂ ਨੂੰ ਸਦਾ ਹੀ ਪਰਮੇਸ਼ਰ ਖੁਸ਼ ਰੱਖਦਾ ਹੈ ਅਤੇ ਬੇਅੰਤ ਅੰਨ ਧਨ ਦੇ ਭੰਡਾਰੇ ਉਹਨਾਂ ਗੁਰਮੁਖਾਂ ਦੇ ਘਰਾਂ ਦੇ ਵਿੱਚ ਭਰਪੂਰ ਰਹਿੰਦੇ ਨੇ, ਜੋ ਕਿਸੇ ਦਾ ਹੱਕ ਨਹੀਂ ਖੋਹੰਦੇ। ਜੋ ਉਹਨਾਂ ਦੇ ਭਾਗਾਂ ਦੇ ਵਿੱਚ ਹੈ ਉਹ ਉਹਨਾਂ ਨੂੰ ਉੱਥੇ ਹੀ ਮਿਲਦਾ ਜਾਂਦਾ ਹੈ। ਸੋ ਜੇਕਰ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਸਾਡੇ ਇਸ ਵੀਡੀਓ ਨੂੰ ਵੇਖਦਿਆਂ ਹੋਇਆਂ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਵਾਸਤੇ ਵਧੀਆ ਵੀਡੀਓ ਬਣਾ ਸਕੀਏ। ਸਾਡਾ ਚੈਨਲ bhai manjit singh ji sadhpur vale subscribe ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।